ਹਾਂਜੀ ਜੀ ਸਰ।
ਸਰ, ਕਿਵੇਂ ਦੇਖਦੇ ਹੋ, ਪਾਰਟੀ ਨੇ ਭਰੋਸਾ ਪ੍ਰਗਟਾਇਆ ਤੁਹਾਡੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਪਾਰਟੀ ਦੀ ਹਾਈ ਕਮਾਂਡ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਮੇਰੇ ਵਰਗੇ ਸਧਾਰਨ ਵਿਅਕਤੀ ਦੇ ਉੱਪਰ ਉਹਨਾਂ ਨੇ ਵਿਸ਼ਵਾਸ ਪ੍ਰਗਟ ਕੀਤਾ, ਮੈਨੂੰ ਲੁਧਿਆਣਾ ਪੱਛਮੀ ਤੋਂ ਉਮੀਦਵਾਰ ਦੇ ਵਜੋਂ ਐਲਾਨਿਆ ਹੈਗਾ। ਔਰ ਮੈਂ ਪੱਛਮੀ ਹਲਕੇ ਦੇ ਉਹਨਾਂ ਸਭ ਕਾਰਜਕਰਤਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਆਵਾਜ਼ ਹਾਈ ਕਮਾਂਡ ਤੱਕ ਪਹੁੰਚਾਈ ਔਰ ਮੇਰੇ ਜਿਹੇ ਨਿਮਾਣੇ ਬੰਦੇ ਨੂੰ ਹਾਈ ਕਮਾਂਡ ਨੇ ਇਸ ਇੰਪੋਰਟੈਂਟ ਜਿਹੜੀ ਸ- ਅ, ਅ, ਮੈਂ ਸਮਝਦਾ ਕਿ ਉਮੀਦਵਾਰੀ ਹੈ, ਉਹਦੇ ਵਾਸਤੇ ਚੁਣਿਆ।
ਸਰ, ਤੁਹਾਨੂੰ ਨਹੀਂ ਲੱਗਦਾ ਕਿ ਇਲੈਕਸ਼ਨ ਸਿਰਫ ਅਠਾਰਾਂ ਦਿਨ ਰਹਿ ਗਏ, ਪਾਰਟੀ ਨੇ ਬਹੁਤ ਦੇਰ ਕਰਤੀ, ਦੇਰ ਬਾਅਦ ਅਨਾਉਂਸ ਕੀਤੀ ਜਿਹੜੀ?
ਨਹੀਂ, ਦੇਖੋ, ਐਸਾ ਹੈਗਾ ਕਿ ਸਾਡੀ ਪਾਰਟੀ ਕੈਡਰ ਬੇਸ ਪਾਰਟੀ ਹੈ ਔਰ ਪਿਛਲੇ ਦੋ ਮਹੀਨੇ ਤੋਂ ਸਾਡੇ ਇਸ ਵਿਧਾਨ ਸਭਾ ਦੇ ਵਿੱਚ ਜਿਹੜੇ ਇੰਚਾਰਜ ਸੀਗੇ ਪਾਰਟੀ ਵੱਲੋਂ ਲੱਗੇ ਹੋਏ, ਮਾਨਯੋਗ ਅਵਿਨਾਸ਼ ਰਾਏ ਖੰਨਾ ਜੀ, ਉਹਨਾਂ ਦੇ ਨਾਲ ਸਾਡੇ ਸੂਬੇ ਦੇ ਸੰਗਠਨ ਮੰਤਰੀ ਮਾਨਯੋਗ ਸ਼੍ਰੀ ਮੰਤਰੀ ਸ਼੍ਰੀ ਨਿਵਾਸਲੂ ਜੀ, ਉਹ ਲਗਾਤਾਰ ਪ੍ਰਵਾਸ ਕਰ ਰਹੇ ਸੀਗੇ, ਪਾਰਟੀ ਦੇ ਕਾਰਜਕਰਤਾਵਾਂ ਨੂੰ ਵੀ ਅ, ਲਾਮਬੰਦ ਕਰ ਰਹੇ ਸੀ ਔਰ ਉਹਦੇ ਨਾਲ ਨਾਲ ਆਮ ਪਬਲਿਕ ਦੇ ਨਾਲ ਵੀ ਰਾਬਤਾ ਬਣਾ ਰਹੇ ਸੀਗੇ ਔਰ ਸਾਡੀ ਪਾਰਟੀ ਦੀ ਜਿਹੜੀ ਉੱਪਰਲੀ ਲੀਡਰਸ਼ਿਪ ਹੈ, ਉਹ ਵੀ ਲੋਕਾਂ ਦੇ ਅੰਦਰ ਵਿਚਰ ਰਹੀ ਸੀਗੀ। ਔਰ ਸੁਭਾਵਿਕ ਹੈ ਕਿ ਇੱਥੇ ਫੈਸਲਾ ਜਿਹੜਾ ਹੁੰਦਾ ਹੈ, ਉਹ ਇੱਕ ਸਿਸਟਮ ਹੈ ਬੀਜੇਪੀ ਦਾ, ਉਹ ਪਹਿਲਾਂ ਥੱਲਿਓਂ ਅਬਜ਼ਰਵਰ ਨਾਮ ਲੈ ਕੇ ਗਏ, ਫਿਰ ਪ੍ਰਦੇਸ਼ ਦਾ ਪਾਰਲੀਮੈਂਟਰੀ ਬੋਰਡ ਨੇ ਪੈਨਲ ਬਣਾ ਕੇ ਭੇਜਿਆ ਔਰ ਕੇਂਦਰ ਦੇ ਪਾਰਲੀਮੈਂਟਰੀ ਬੋਰਡ ਨੇ ਉਹਦੇ ਤੇ ਸਹਿਮਤੀ ਜਤਾਉਣੀ ਹੁੰਦੀ ਸੀ, ਉਹਦੇ ਵਿੱਚੋਂ ਇੱਕ ਨਾਮ ਤੈਅ ਕਰਕੇ ਉਹਨਾਂ ਨੇ ਅੱਗੇ ਅਨਾਉਂਸ ਕਰਨਾ ਹੁੰਦਾ ਹੈ। ਸੋ ਇਸ ਪ੍ਰੋਸੈਸ ਨੂੰ ਥੋੜ੍ਹਾ ਟਾਈਮ ਲੱਗਦਾ, ਪਰ ਮੈਂ ਸਮਝਦਾ ਕਿ ਸਾਡੇ ਕੋਲ ਟਾਈਮ ਬੜਾ ਹੈ, ਤੁਸੀਂ ਚਿੰਤਾ ਨਾ ਕਰੋ। ਇਹ ਪੰਦਰਾਂ ਵੀਹ ਦਿਨ, ਪੰਦਰਾਂ ਅਠਾਰਾਂ ਦਿਨ ਜਿੰਨੇ ਸਾਡੇ ਕੋਲ ਹੈਗੇ ਨੇ, ਉਹਦੇ ਵਿੱਚ ਪਾਰਟੀ ਦਾ ਕਾਰਿਆਕਰਤਾ ਤੁਹਾਨੂੰ ਨਜ਼ਰ ਆਏਗਾ, ਗਲੀ ਗਲੀ, ਮੁਹੱਲੇ ਮੁਹੱਲੇ, ਘਰ ਘਰ ਤੁਹਾਨੂੰ ਨਜ਼ਰ ਆਏਗਾ। ਔਰ ਅਸੀਂ ਆਪਣੀ ਸਰਕਾਰ ਦੀਆਂ ਜਿਹੜੀਆਂ ਕੇਂਦਰ ਸਰਕਾਰ ਦੀਆਂ ਨੀਤੀਆਂ, ਜੋ ਜੋ ਕੀਤਾ, ਜੋ ਸਾਡੀ ਸੋਚ ਪੰਜਾਬ ਵਾਸਤੇ ਹੈ, ਜੋ ਸਾਡੀ ਸੋਚ ਹਲਕਾ ਪੱਛਮੀ ਵਾਸਤੇ ਹੈ, ਉਹ ਸਾਰੀਆਂ ਚੀਜ਼ਾਂ ਅਸੀਂ ਲੋਕਾਂ ਤੱਕ ਲੈ ਕੇ ਜਾਵਾਂਗੇ ਔਰ ਤੁਹਾਡੇ ਮਾਧਿਅਮ ਦੇ ਨਾਲ ਵੀ ਔਰ ਫਿਜ਼ੀਕਲੀ ਵੀ ਅਸੀਂ ਲੋਕਾਂ ਨੂੰ ਸਾਰੀਆਂ ਗੱਲਾਂ ਦੱਸਣ ਦੱਸਾਂਗੇ। ਔਰ ਇਹਦਾ ਵੈਸੇ ਜਿੰਦੀ ਜਾਗਦੀ ਮਿਸਾਲ ਸਾਡੇ ਕੋਲ ਹੈਗੀ ਹੈ ਕਿ ਚੌਵੀ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਦੇ ਅੰਦਰ ਪੰਤਾਲੀ ਹਜ਼ਾਰ ਵੋਟ ਭਾਜਪਾ ਨੂੰ ਮਿਲਿਆ ਸੀਗਾ। ਸੋ ਲੋਕ ਮਨ ਬਣਾ ਕੇ ਬੈਠੇ ਆ ਕਿ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ 'ਚ ਲੈ ਕੇ ਆਉਣਾ ਹੈ, ਤਾਂ ਕਿ ਜਿਸ ਤਰ੍ਹਾਂ ਦੂਜੇ ਪ੍ਰਦੇਸ਼ਾਂ ਦੇ ਅੰਦਰ ਹਰਿਆਣਾ ਵਰਗਾ ਸਾਡਾ ਨਾਲ ਦਾ ਪ੍ਰਦੇਸ਼ ਹੈ, ਤੀਜੀ ਵਾਰੀ ਸਰਕਾਰ ਬਣਾਤੀ ਔਰ ਉੱਥੇ ਤੁਸੀਂ ਜਾ ਕੇ ਪਤਾ ਕਰੋ ਕਿ ਬਿਨਾਂ ਪਰਚੀ ਖਰਚੀ ਵਾਲੀ ਸਰਕਾਰ ਦੇ ਨਾਮ ਤੇ ਸਰਕਾਰ ਜਾਣੀ ਜਾਂਦੀ ਹੈ। ਔਰ ਸਾਡੇ ਮੁੱਖ ਮੰਤਰੀ ਨਾਇਬ ਸੈਣੀ ਜੀ ਕਿੱਦਾਂ ਲੋਕਾਂ ਨੂੰ ਸਿੱਧੇ ਤੋਂ ਸਿੱਧੇ ਤੌ- ਤੌਰ ਤੇ ਮਿਲਦੇ ਨੇ, ਤੇ ਇੱਥੇ ਵਾਲੇ ਜਿਹੜੇ ਆਮ ਆਦਮੀ ਆਪਣੇ ਆਪ ਨੂੰ ਕਹਿੰਦੇ ਨੇ, ਉਹ ਮਿਲਦੇ ਹੀ ਨਹੀਂ। ਜੇ ਮਿਲਦੇ ਨੇ ਤੇ ਤੁਹਾਨੂੰ ਪਤਾ ਹੀ ਹੈ ਉਹਨਾਂ ਦਾ ਹਾਲ ਕੀ ਹੈ। ਤੇ ਸਾਡੇ ਮੁੱਖ ਮੰਤਰੀ ਹਰਿਆਣੇ ਦੇ ਰੋਜ਼ ਸੰਗਤ ਦਰਸ਼ਨ ਕਰਦੇ ਆ, ਰੋਜ਼ ਉਹ ਆਪਣੇ ਉੱਥੇ ਮੁੱਖ ਮੰਤਰੀ ਆਵਾਸ ਦੇ ਅੰਦਰ ਲੋਕਾਂ ਦੀ ਨਾਲ ਗੱਲਬਾਤ ਉਹਨਾਂ ਦੀ ਸੁਣਦੇ ਆ, ਉਹਨਾਂ ਦੀਆਂ ਸਮੱਸਿਆਵਾਂ ਸੁਣਦੇ ਨੇ। ਸੋ ਇਹ ਭਾਜਪਾ ਦੇ ਵਿੱਚ ਜਾਂ ਜਿਹੜੀ ਇੱਥੇ ਦੀ ਸਰਕਾਰ ਹੈ ਉਹਦੇ ਵਿੱਚ ਇਹ ਅੰਤਰ ਹੈ ਜਾਂ ਕਾਂਗਰਸ ਦੇ ਵਿੱਚ ਅੰਤਰ ਹੈ। ਸੋ ਮੈਂ ਸਮਝਦਾ ਕਿ ਇਹ ਜਿਹੜਾ ਜਦੋਂ ਤੇਈ ਨੂੰ ਰਿਜ਼ਲਟ ਆਣਾ, ਭਾਜਪਾ ਵੱਡੀ ਜਿੱਤ ਨਾਲ ਜਿੱਤੇਗੀ।
ਸਰ, ਹਲਕਾ ਪੱਛਮੀ ਨੂੰ ਲੈ ਕੇ ਤੁਹਾਡੇ ਮੁੱਦੇ ਕੀ ਹੈਗੇ?
ਦੇਖੋ, ਬਹੁਤ ਮੁੱਦੇ ਆ ਇੱਥੇ। ਸਭ ਤੋਂ ਵੱਡੀ ਗੱਲ ਕਿ ਪੰਜ ਸਾਲ ਕਾਂਗਰਸ ਦੀ ਸਰਕਾਰ ਔਰ ਤਿੰਨ ਸਾਲ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ, ਉਹਨਾਂ ਨੇ ਇਸ ਹਲਕੇ ਦਾ ਕੁਝ ਨਹੀਂ ਕੀਤਾ। ਜੇ ਸਮਾਰਟ ਸਿਟੀ ਦਾ ਪੈਸਾ ਆਇਆ, ਉਹਦਾ ਵੀ ਦੁਰਉਪਯੋਗ ਕੀਤਾ। ਔਰ ਇਹਦੇ ਨਾਲ ਨਾਲ ਕੇਵਲ ਹੁਣ ਤੁਸੀਂ ਦੇਖੋ ਕਿ ਪਿਛਲੇ ਪੰਦਰਾਂ ਦਿਨ ਚ ਕਿਸ ਤਰ੍ਹਾਂ ਲਿਪਾ ਪੋਤੀ ਹੋ ਰਹੀ ਹੈ। ਦੂਜੇ ਪਾਸਿਓਂ ਵੀ ਲੋਕਾਂ ਨੂੰ ਲਿਆ ਕੇ ਜਿਹੜਾ ਇਦਾਂ ਦਾ ਮਾਹੌਲ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਅਸੀਂ ਬਹੁਤ ਵਧੀਆ ਕੰਮ ਜਿਹੜਾ ਹੈ ਉਹ ਹਲਕਾ ਪੱਛਮੀ ਵਾਸਤੇ ਕਰ ਰਹੇ ਹਾਂ। ਪਰ ਅਸੀਂ ਦੇਖੋ, ਇਹ ਇਹ ਜਿਹੜੀਆਂ ਆਮ ਲੋਕ ਅੱਜ ਪਰੇਸ਼ਾਨ, ਦੇਖੋ ਆਹ ਲਾਈਟ ਜਾਣ ਕਰਕੇ ਅਸੀਂ ਬਾਹਰ ਖੜੇ ਹਾਂ, ਲਾਈਟ ਹੈ ਨਹੀਂ, ਅੱਠ ਅੱਠ ਘੰਟੇ ਦੇ ਅੱਠ ਕੱਟ ਲੱਗ ਰਹੇ ਆ। ਪਰ ਸਾਡਾ ਮੁੱਖ ਮੰਤਰੀ ਸਾਹਿਬ ਵੀ ਝੂਠ ਬੋਲੀ ਜਾਂਦੇ ਨੇ, ਸਾਡੇ ਅ, ਜਿਹੜੇ ਇੱਥੋਂ ਦੇ ਅ, ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਉਹ ਵੀ ਝੂਠ ਬੋਲੀ ਜਾਂਦੇ ਨੇ। ਸੋ ਬੜੇ ਮੁੱਦੇ ਨੇ ਇੱਥੇ ਦੇ, ਛੋਟੀਆਂ-ਛੋਟੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਅਸੀਂ ਖਾਸ ਜਿਹੜੀ ਗੱਲ ਹੈ ਕਿ ਨਸ਼ਾ, ਜਿਹੜਾ ਇਹਨਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਕਿ ਅ, ਯੁੱਧ ਨਸ਼ਿਆਂ ਵਿਰੁੱਧ, ਤੇ ਅ, ਆਪਾਂ ਸਭ ਦੇਖ ਰਹੇ ਹਾਂ ਕਿ ਕਿੱਥੇ ਨਸ਼ਾ ਖਤਮ ਹੋਇਆ ਹੈਗਾ।
ਸਰ, ਜਿੱਤਣ ਤੋਂ ਬਾਅਦ ਜਿਹੜਾ ਟਾਈਮ ਆ ਤੁਹਾਡੇ ਕੋਲੇ ਮੈਕਸੀਮਮ ਹੈਗਾ ਡੇਢ, ਆਪਣਾ ਹੈਗਾ ਪੌਣੇ ਦੋ ਸਾਲ ਆ, ਤੇ ਇਹਦੇ ਵਿੱਚ ਸਰ ਤੁਸੀਂ ਹੈਗੇ ਕਿੰਨੇ ਕੁ ਕੰਮ ਮਤਲਬ ਜ- ਵੀ ਕਰੋਗੇ?
ਲੋਕਾਂ ਨੂੰ ਇਹ ਤਾਂ ਨਹੀਂ ਸੁਣਨ ਨੂੰ ਮਿਲੇਗਾ, ਯਾਰ ਮੇਰੇ ਕੋਲ ਸਾਲ ਡੇਢ ਡੇਢ ਸਾਲ ਹੀ ਸੀਗਾ, ਸਰਕਾਰ ਸਾਡੀ ਨਹੀਂ ਸੀ, ਮੈਂ ਕੰਮ ਨਹੀਂ ਕਰਾ ਸਕਿਆ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੀ ਗਰੰਟੀ ਦਿੰਦਾ, ਮੈਂ ਇਸ ਵਿਧਾਨ ਸਭਾ ਦੇ ਜਿਹੜੇ ਜਨਤਾ ਹੈ, ਉਹਨਾਂ ਨੂੰ ਵੀ ਤੁਹਾਡੇ ਮਾਧਿਅਮ ਦੇ ਨਾਲ ਮੈਂ ਇੱਕ ਕਮਿਟਮੈਂਟ ਕਰਦਾ ਉਹਨਾਂ ਨਾਲ ਕਿ ਬਈ ਅ, ਮੈਂ ਮੇਰਾ ਹੁਣ ਮਰਨਾ ਜੰਮਣਾ ਦੁੱਖ ਸੁੱਖ ਉਹ ਹਲਕਾ ਵੈਸਟ ਹੈ ਔਰ ਮੈਂ ਹਮੇਸ਼ਾ ਅ, ਇੱਥੇ ਦੇ ਲੋਕਾਂ ਦੇ ਨਾਲ ਜੁੜਿਆ ਰਹੂੰਗਾ, ਉਹਨਾਂ ਦੇ ਸੁੱਖ ਦੁੱਖ ਦਾ ਸਾਂਝੀ ਬਣਿਆ ਰਹੂੰਗਾ।
ਭਾਜੀ ਰੁਕਿਓ ਯਾਰ।
ਔਰ ਜੋ ਆਵਾਜ਼ ਅਗਰ ਮੈਨੂੰ ਤੁਸੀਂ ਇਸ ਹਲਕੇ ਦੀ ਨੁਮਾਇੰਦਗੀ ਬਖਸ਼- ਬਖਸ਼ਦੇ ਹੋ ਤੇ ਜੋ ਆਵਾਜ਼ ਵਿਧਾਨ ਸਭਾ 'ਚ ਉਠਾਉਣ ਵਾਲੀ ਹੋਊਗੀ, ਉਹ ਮੈਂ ਜ਼ਰੂਰ ਉਠਾਊਂਗਾ। ਤੁਸੀਂ ਦੇਖੋਗੇ ਕਿ ਅੱਜ ਤੱਕ ਚਾਹੇ ਪੱਛਮੀ ਵਿਧਾਨ ਸਭਾ ਦੀ ਗੱਲ ਕਿਸੇ ਨੇ ਨਹੀਂ ਕੀਤੀ, ਪਰ ਮੈਂ ਤੁਹਾਨੂੰ ਕਰਦਾ ਨਜ਼ਰ ਆਊਂਗਾ।
ਸਰ, ਮੁਕਾਬਲਾ ਕਿਹਦੇ ਨਾਲ ਲੱਗ ਰਿਹਾ ਤੁਹਾਡਾ ਇਸ ਟਾਈਮ?
ਦੇਖੋ, ਜਿੰਨੇ ਵੀ ਕੈਂਡੀਡੇਟ ਖੜੇ ਆ ਨਾ, ਉਹਨਾਂ ਨਾਲ ਸਭ ਨਾਲ ਹੀ ਮੁਕਾਬਲਾ ਹੁੰਦਾ ਹੈ। ਹਰ ਬੰਦੇ ਨੇ ਆਪਣੀ ਗੱਲ ਕਰਨੀ ਹੁੰਦੀ ਹੈ। ਮੇਰੇ ਮੇ- ਜੇ ਮੈਨੂੰ ਕੋਈ ਕਹੀ ਜਾਵੇ ਜੀ ਹੁਣ ਪੰਦਰਾਂ ਦਿਨ ਚ ਬੀਜੇਪੀ ਨਾਲ ਹੀ ਮੁਕਾਬਲਾ, ਤੁਸੀਂ ਦੇਖਿਓ ਨੱਕ ਰਗੜ ਕੇ ਰੱਖ ਦਿਆਂਗੇ ਸਭ ਦੇ।
ਸਰ, ਪਹਿਲਾ ਕੰਮ ਕੀ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ ਬੜਾ ਖੁਸ਼ੀ ਵਾਲਾ ਦਿਹਾੜਾ ਚੜ੍ਹਿਆ ਹੈ। ਸਾਡੀ ਭਾਰਤੀ ਜਨਤਾ ਪਾਰਟੀ ਸਾਡੀ ਭਾਰਤੀ ਜਨਤਾ ਪਾਰਟੀ ਨੇ ਇੱਕ ਬਹੁਤ ਹੀ ਸਾਫ਼ ਛਵੀ ਦੇ ਇਨਸਾਨ ਮਾਨਨੀ ਸ਼੍ਰੀ ਜੀਵਨ ਗੁਪਤਾ ਜੀ, ਜੋ ਬਹੁਤ ਸਾਲਾਂ ਤੋਂ ਸੰਗਠਨ ਦੀ ਸੇਵਾ ਕਰਦੇ ਆ ਰਹੇ ਆ, ਉਹਨਾਂ ਨੂੰ ਟਿਕਟ ਦਿੱਤੀ। ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਖੁਸ਼ੀ ਦੀ ਲਹਿਰ ਉਹਨਾਂ ਨੂੰ ਟਿਕਟ ਮਿਲਣ ਕਰਕੇ, ਉੱਥੇ ਉੱਥੇ ਸਾ- ਕਾਰਜਕਰਤਾਵਾਂ ਦੇ ਵਿੱਚ ਵੀ ਬਹੁਤ ਲਹਿਰ ਹੈ। ਸਮੁੱਚੀ ਭਾਰਤੀ ਜਨਤਾ ਪਾਰਟੀ ਦਾ ਕਾਰਜ ਕਾਰਜਕਰਤਾ ਇੰਨਾ ਊਰਜਾਵਾਨ ਹੋ ਚੁੱਕਾ ਹੈ ਸ- ਸੁਣਨ ਤੋਂ ਬਾਅਦ, ਔਰ ਤੁਸੀਂ ਦੇਖ ਸਕਦੇ ਹੋ ਕਿ ਟੈਲੀਫੋਨ ਤੇ ਟੈਲੀਫੋਨ ਆ ਰਹੇ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਭਾਰਤੀ ਜਨਤਾ ਪਾਰਟੀ ਬਹੁਤ ਹੀ ਅੱਛੇ ਤਰੀਕੇ ਨਾਲ ਚੁਣਾਵ ਲੜੇਗੀ ਔਰ ਭਾਰੀ ਬਹੁਮਤ ਨਾਲ ਜਿੱਤੇਗੀ।
ਸਰ, ਤੁਹਾਨੂੰ ਨਹੀਂ ਲੱਗਦਾ ਭਾਰਤੀ ਜਨਤਾ ਪਾਰਟੀ ਨੇ ਟਿਕਟ ਦੇ ਵਿੱਚ ਕਾਫੀ ਦੇਰ ਕਰਤੀ ਹੈ? ਸਿਰਫ ਅਠਾਰਾਂ ਦਿਨ ਬਚੇ ਇਲੈਕਸ਼ਨ ਨੂੰ।
ਭਾਰਤੀ ਜਨ
ਕਰੋਗੇ ਪੂਰੇ
ਭਾਰਤੀ ਜਨਤਾ ਜੋ ਜੋ ਵੀ ਭਾਰਤੀ ਜਨਤਾ ਪਾਰਟੀ ਦਾ ਨਿਰਣੈ ਹੈ, ਕੁਝ ਸੋਚ ਸਮਝ ਕੇ ਲਿੱਤਾ ਹੈ ਔਰ ਅਸੀਂ ਉਹਨਾਂ ਨਿਰਣੇ ਤੋਂ ਬਹੁਤ ਖੁਸ਼ ਹਾਂ। ਦੇਖੋ, ਜਿਨ੍ਹਾਂ ਨੇ ਮਿਹਨਤ ਕੀਤੀ ਹੁੰਦੀ ਹੈ ਨਾ, ਉਹਨਾਂ ਨੂੰ ਦਿਨ ਮੈਟਰ ਨਹੀਂ ਕਰਦੇ ਹੈਗੇ। ਜਿਹੜੇ ਲੋਕਾਂ 'ਚ ਵਿਚਰੇ ਹੁੰਦੇ ਆ, ਇੰਨੇ ਸਾਲਾਂ ਤੋਂ ਜੀਵਨ ਜੀ ਸੰਗਠਨ ਦੀ ਸੇਵਾ ਕਰਦੇ ਆ ਰਹੇ ਹੈ ਔਰ ਮੈਨੂੰ ਲੱਗਦਾ ਹੈ ਕਿ ਇਹ ਜਿਹੜੇ ਚੌਦਾਂ ਪੰਦਰਾਂ ਦਿਨ ਨੇ, ਇਹ ਬਹੁਤ ਹੀ ਪੂਰੀ ਭਾਰਤੀ ਜਨਤਾ ਪਾਰਟੀ ਸਮੁੱਚੀ ਇਕੱਠੀ ਹੋ ਕੇ, ਦੇਖੋ, ਜਿਹੜਾ ਇਹ ਇਨਸਾਨ ਪੂਰੇ ਪੰਜਾਬ ਦੇ ਵਿੱਚ ਪੰਜਾਬ ਨੂੰ ਸੰਭਾਲਦੇ ਸੀਗੇ, ਜਨਰਲ ਸਕੱਤਰ ਰਹੇ ਜਾਂ ਦੋ ਵਾਰ ਭਾਰਤੀ ਜਨਤਾ ਪਾਰਟੀ ਦੇ, ਹਰ ਮੰਡਲ ਦੇ ਵਿੱਚ, ਹਰ ਬੂਥ ਦੇ ਵਿੱਚ ਉਹਨਾਂ ਦੀ ਆਪਣੀ ਪਹਿਚਾਣ ਹੈ। ਲੋਕ ਉਹਨਾਂ ਨੂੰ ਬਾਈ ਨੇਮ ਜਾਣਦੇ ਆ, ਉਹ ਜਨਤਾ ਨੂੰ ਬਾਈ ਨੇਮ ਜਾਣਦੇ ਆ, ਆਪਣੇ ਵਰਕਰਾਂ ਨੂੰ ਜਾਣਦੇ। ਇਹ ਬਹੁਤ ਵੱਡੀ ਉਪਲਬਧੀ ਹੈ ਔਰ ਬਹੁਤ ਵਧੀਆ ਹੋਏਗਾ। ਤੁਸੀਂ ਤੁਹਾਡੇ ਸਾਥ ਜੋ ਵੀ ਹੋਏਗਾ, ਤੁਹਾਡੇ ਸਾਹਮਣੇ ਆਏਗਾ।
ਗੱਲ ਕਰੀਏ ਆਪਰੇਸ਼ਨ ਸਿੰਦੂਰ ਦੀ, ਮੋਦੀ ਸਾਹਿਬ ਕਹਿੰਦੇ ਆਪਰੇਸ਼ਨ ਅਜੇ ਖਤਮ ਨਹੀਂ ਹੋਇਆ, ਤੇ ਭਾਰਤੀ ਜਨਤਾ ਪਾਰਟੀ ਨੂੰ ਕਿਸ ਤਰ੍ਹਾਂ ਦਾ ਰਿਸਪੌਂਸ ਮਿਲੇਗਾ ਲੁਧਿਆਣਾ ਪੱਛਮੀ ਦੇ ਵਿੱਚ, ਜਿਹੜਾ ਅਟੈਕ ਭਾਰਤ ਪਾਕਿਸਤਾਨ ਦਾ ਯੁੱਧ ਹੋਇਆ ਸੀ ਉਹਦਾ?
ਮੈਂ ਮੈਂ ਤੁਹਾਨੂੰ ਬੜੇ ਹੀ ਕੌਨਫੀਡੈਂਸ ਨਾਲ ਇਹ ਗੱਲ ਕਹਿਣਾ ਕਿ ਬ- ਅੱਜ ਜਿੰਨੇ ਵੀ ਵੋਟਰ ਨੇ, ਉਹ ਮਨ ਬਣਾਈ ਬੈਠੇ ਹੈ। ਦੋ ਹਜ਼ਾਰ ਬਾਈ ਦੇ ਵਿੱਚ ਲੱਡੂ ਕੋਈ ਲਿਆ ਕੇ ਰੱਖੇ ਰਿਹਾ, ਡੀਜੇ ਕਿਸ ਨੇ ਲਵਾਏ ਰਹੇ ਤੇ ਜਿੱਤ ਕੋਈ ਹੋਰ ਗਿਆ। ਉਸੇ ਤਰ੍ਹਾਂ ਹੀ ਤੁਸੀਂ ਦੇਖਣਾ, ਲੋਕ ਅੱਜ ਬਦਲਾਵ ਚਾਹੁੰਦੇ ਆ। ਲੋਕਾਂ ਨੇ ਕਾਂਗਰਸ ਨੂੰ ਵੀ ਦੇਖ ਲਿਆ, ਲੋਕਾਂ ਨੇ ਅਕਾਲੀਆਂ ਨੂੰ ਵੀ ਦੇਖ ਲਿਆ, ਲੋਕਾਂ ਨੇ ਝਾੜੂ ਵਾਲਿਆਂ ਨੂੰ ਵੀ ਦੇਖ ਲਿਆ। ਅੱਜ ਲੋਕ ਮਨ ਬਣਾਈ ਬੈਠੇ ਆ। ਤੁਸੀਂ ਦੇਖਣਾ ਭਾਈ ਸਾਹਿਬ ਕਿ ਇੰਨੀ ਕੁ ਜ਼ਿਆਦਾ ਵੋਟ, ਜਿਹੜੀ ਜਿਹੜੀ ਪਾਰਟੀ ਆਪਣੇ ਦੇਸ਼ ਦੇ ਪ੍ਰਤੀ ਵਫਾਦਾਰ ਹੈ, ਜਿਹੜੀ ਪਾਰਟੀ ਨੇ ਪਾਕਿਸਤਾਨ ਚਾਈਨਾ ਨੂੰ ਚਨੇ ਚਬਵਾਤੇ, ਅੱਜ ਜਨਤਾ ਵੀ ਚਾਹੁੰਦੀ ਹੈ ਵੀ ਵੀ ਜਿਹੜਾ ਵੀ ਭਾਰਤੀ ਜਨਤਾ ਪਾਰਟੀ ਦਾ ਚਿਹਰਾ ਆਵੇ। ਉਹ ਲੋਕ ਪੁੱਛ ਰਹੇ ਸੀਗੇ, ਤੁਸੀਂ ਵੀ ਇਸ ਚੀਜ਼ ਨੂੰ ਮੰਨਦੇ ਹੋ, ਚਾਹੇ ਟਿਕਟ ਲੇਟ ਹੋ ਗਈ, ਪਰ ਲੋਕਾਂ ਦੇ ਟੈਲੀਫੋਨ ਇੰਨੇ ਆਉਂਦੇ ਸੀਗੇ ਵੀ ਟਿਕਟ ਨਹੀਂ ਆ ਰਹੀ, ਟਿਕਟ ਅਨਾਉਂਸ ਨਹੀਂ ਹੋ ਰਹੀ। ਕਿਤੇ ਨਾ ਕਿਤੇ ਸਿਗਨਲ ਹੈ ਵੀ ਲੋਕ ਜਿਹੜੇ ਹੈ ਉਹ ਤਿਆਰ ਬੈਠੇ ਆ ਵੋਟਾਂ ਪਾਉਣ ਨੂੰ।
ਕਿਤੇ ਨਾ ਕਿਤੇ ਜਿਹੜੀ ਟਿਕਟ ਲੇਟ ਹੋਈ ਆ, ਕੋਈ ਆਪਸੀ ਗੁੱਟਬੰਦੀ ਵੀ ਸੀਗੀ ਵਰਕਰਾਂ ਦੀ?
ਨਹੀਂ ਨਹੀਂ, ਕੋਈ ਗੁੱਟਬੰਦੀ ਨਹੀਂ। ਭਾਰਤੀ ਜਨਤਾ ਪਾਰਟੀ ਇੱਕ ਸੀਗੀ, ਇੱਕ ਹੈ, ਇੱਕ ਰਹੇਗੀ। ਇਹ ਸਾਡੇ ਸਾਰੇ ਕਰਤਾਵਾਂ ਦਾ ਸੀਗਾ, ਪ੍ਰਣ ਸੀਗਾ ਵੀ ਜਿਹਨੂੰ ਵੀ ਟਿਕਟ ਮਿਲੇਗੀ, ਭਾਰਤੀ ਜਨਤਾ ਪਾਰਟੀ ਜਿਹਨੂੰ ਵੀ ਟਿਕਟ ਦੇਗੀ, ਸਾਰੇ ਹੀ ਵਰਕਰ ਉਹਦੇ ਤਨਦੇਹੀ ਨਾਲ ਉਹਨਾਂ ਦੀ ਮਦਦ ਕਰਾਂਗੇ। ਭਾਰਤੀ ਜਨਤਾ ਪਾਰਟੀ ਨੇ ਜੀਵਨ ਜੀ ਨੂੰ ਦਿੱਤੀ ਹੈ ਔਰ ਹੁਣ ਸਾਰੀ ਭਾਰਤੀ ਜਨਤਾ ਪਾਰਟੀ ਮਿਲ ਕੇ ਇਹਨਾਂ ਨੂੰ ਚੁਣਾਵ ਜਿਤਾਏਗੀ।
ਜੀ ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕੈਂਡੀਡੇਟ ਸਰ ਤੁਹਾਡਾ ਜੋ ਉਤਾਰਿਆ ਕਿ ਕਿਸ ਤਰ੍ਹਾਂ ਦੇ ਜੀ ਨੇ?
ਦੇਖੋ, ਅ, ਅੱਜ ਲੁਧਿਆਣਾ ਵੈਸਟ ਦੇ ਵਿੱਚ ਸਾਡੇ ਜੀਵਨ ਗੁਪਤਾ ਜੀ ਨੂੰ ਕੈਂਡੀਡੇਟ ਬਣਾਇਆ ਔਰ ਮੈਂ ਧੰਨਵਾਦ ਕਰਨਾ ਸਾਡੀ ਸਾਰੀ ਸੀਨੀਅਰ ਲੀਡਰਸ਼ਿਪ ਦਾ, ਜਿਨ੍ਹਾਂ ਨੇ ਪ- ਅ, ਪੁਰਾਣਾ ਭਾਰਤੀ ਜਨਤਾ ਪਾਰਟੀ ਦੇ ਵਰਕਰ ਦੇਖਦੇ ਹੋਏ, ਸਾਡੀ ਮੰਗ ਵੀ ਸੀ ਹੈ ਕਿ ਲੁਧਿਆਣਾ ਦੇ ਵਿੱਚ ਬਹੁਤ ਸੀਨੀਅਰ ਸਾਡੇ ਕਾਰਜਕਰਤਾ ਨੇ ਔਰ ਉਹਨਾਂ ਨੂੰ ਹੀ ਟਿਕਟ ਦਿੱਤੀ ਜਾਵੇ।
ਜੀਵਨ
ਦੇਖੋ, ਟਿਕਟ ਵ- ਲੈਣ ਵਾਲੇ ਬਹੁਤ ਸਾਰੇ ਹੁੰਦੇ ਨੇ ਔਰ ਅੱਜ ਸਾਡੇ ਜੀਵਨ ਗੁਪਤਾ ਜੀ ਨੂੰ ਟਿਕਟ ਮਿਲੀ ਹੈ। ਮੈਂ ਸਭ ਤੋਂ ਪਹਿਲਾਂ ਤਾਂ ਜੀਵਨ ਗੁਪਤਾ ਜੀ ਨੂੰ ਬਹੁਤ ਬਹੁਤ ਵਧਾਈ ਦੇਣਾ ਔਰ ਉੱਥੇ ਸਾਰੇ ਆਪਣੇ ਵੀਰਾਂ ਨੂੰ ਪ੍ਰਾਰਥਨਾ ਕਰਨਾ ਵੀ ਆਓ ਅਸੀਂ ਹੁਣ ਇਕੱਠੇ ਹੋ ਕੇ ਦੇਖੋ, ਟਿਕਟ ਇੱਕ ਆਦਮੀ ਨੂੰ ਮਿਲਣੀ ਹੁੰਦੀ ਹੈ, ਔਰ ਜਿਹਨਾਂ ਲੋਕਾਂ ਨੇ ਅਪਲਾਈ ਕੀਤੀ ਸੀ, ਉਹਨਾਂ ਨੂੰ ਵੀ ਅਪੀਲ ਕਰਾਂਗਾ ਵੀ ਅਸੀਂ ਇਕੱਠੇ ਹੋ ਕੇ ਭਾਰਤੀ ਜਨਤਾ ਪਾਰਟੀ ਦੇ ਵੈਸਟ ਦੇ ਵਿੱਚੋਂ ਸੀਟ ਜਿੱਤ ਕੇ ਭਾਰਤੀ ਜਨਤਾ ਪਾਰਟੀ ਦੇ ਝੋਲੀ 'ਚ ਪਾਉਣੀ ਹੈ।
ਜੀ। ਜੀ।
ਤੇ ਅਸੀਂ ਅੱਜ ਤੋਂ ਹੀ ਦਿਨ ਰਾਤ ਇੱਕ ਕਰਕੇ ਜੀਵਨ ਜੀ ਦੇ ਨਾਲ ਲੱਗ ਕੇ ਕੰਮ ਕਰਾਂਗੇ ਔਰ ਭਾਰਤੀ ਜਨਤਾ ਪਾਰਟੀ ਦੀ ਸੀਟ ਜਿੱਤ ਕੇ ਝੋਲੀ 'ਚ ਪਾਵਾਂਗੇ।
ਕੀ
ਸਰ, ਜਦੋਂ ਦਾ ਆਪਾਂ ਦੇਖਿਆ ਆਪਰੇਸ਼ਨ ਸੰਦੂਰ ਚੱਲ ਰਿਹਾ ਵਾ, ਗਲੀ ਗਲੀ, ਮੁਹੱਲੇ ਮੁਹੱਲੇ ਮੋਦੀ ਮੋਦੀ ਹੋਈ ਪਈ ਹੈ, ਬੀਜੇਪੀ ਬੀਜੇਪੀ ਹੋਈ ਪਈ ਹੈ, ਉਹਦਾ ਕੋਈ ਰਿਸਪੌਂਸ ਮਿਲੇਗਾ?
ਦੇਖੋ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਦੇਸ਼ ਦੇ ਨਾਲ ਵਾਅਦਾ ਕੀਤਾ ਸੀ ਵੀ ਜਿਨ੍ਹਾਂ ਲੋਕਾਂ ਨੇ ਸਾਡੀਆਂ ਭੈਣਾਂ ਦੇ ਸੰਦੂਰ ਉਜਾੜੇ ਨੇ, ਅਸੀਂ ਉਹਨਾਂ ਨੂੰ ਘਰ ਦੇ ਵਿੱਚ ਘੁਸ ਕੇ ਮਾਰਾਂਗੇ, ਔਰ ਜੋ ਉਹਨਾਂ ਨੇ ਕਿਹਾ ਉਹ ਕਰਕੇ ਦਿਖਾਇਆ। ਦੇਖੋ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜੋ ਕਹਿੰਦੇ ਨੇ ਉਹ ਕਰਦੇ ਨੇ। ਔਰ ਵਿਕਾਸ ਦੇ ਜੇ ਅਸੀਂ ਗੱਲ ਕਰੀਏ ਤੇ ਜਿਸ ਤਰੀਕੇ ਨਾਲ ਉਹਨਾਂ ਨੇ ਜਦੋਂ ਸਰਕਾਰ ਸਾਡੀ ਸੈਂਟਰਲ 'ਚ ਬਣੀ ਸੀ, ਜੋ ਜੋ ਵੀ ਉਹਨਾਂ ਨੇ ਵਾਅਦੇ ਕੀਤੇ ਸੀ, ਇੱਕ ਇੱਕ ਵਾਅਦਾ ਪੂਰਾ ਕੀਤਾ ਹੈ। ਤੇ ਅਸੀਂ ਲੁਧਿਆਣੇ ਅੱਜ ਵੈਸਟ ਦੇ ਜਿਹੜੇ ਸਾਡੇ ਲੋਕ ਨੇ, ਮੇਰੀਆਂ ਭੈਣਾਂ, ਮੇਰੇ ਵੀਰਾਂ, ਉਹਨਾਂ ਨੂੰ ਅਸੀਂ ਅਪੀਲ ਕਰਨੇ ਆ ਵੀ ਬਾਕੀਆਂ ਪਾਰਟੀ ਵੀ ਤੁਸੀਂ ਦੇਖੀਆਂ ਨੇ, ਔਰ ਅੱਜ ਭਾਰਤੀ ਜਨਤਾ ਪਾਰਟੀ ਦੇ ਸਾਡੇ ਬਹੁਤ ਹੀ ਸੀਨੀਅਰ ਕਾਰਜਕਰਤਾ ਜੀਵਨ ਗੁਪਤਾ ਜੀ ਨੂੰ ਟਿਕਟ ਮਿਲੀ ਹੈ, ਤੇ ਸਾਰੇ ਇਕਜੁੱਟ ਹੋ ਕੇ ਉਹਨਾਂ ਨੂੰ ਜਿਤਾ ਕੇ ਅਸੀਂ ਵਿਧਾਨ ਸਭਾ 'ਚ ਭੇਜੀਏ ਔਰ ਸਾਡੇ ਇਸ ਇਲਾਕੇ ਦੇ ਵਿੱਚ ਜਿਹੜੀ ਇਹ ਉਹ ਕੰਮ ਕਰਨ। ਔਰ ਤੁਹਾਨੂੰ ਇੱਕ ਵਾਅਦਾ ਕਰਨੇ ਆ, ਜੋ ਅਸੀਂ ਕਵਾਂਗੇ ਉਹ ਕਰਾਂਗੇ।
ਜੀ।
ਵਿਕਾਸ ਭਾਰਤੀ ਜਨਤਾ ਪਾਰਟੀ ਤੋਂ ਸਿਵਾ ਕੋਈ ਨਹੀਂ ਕਰ ਸਕਦਾ। ਆਮ ਆਦਮੀ ਪਾਰਟੀ ਨੇ ਜਿਸ ਤਰੀਕੇ ਦੇ ਨਾਲ ਝੂਠ ਬੋਲਿਆ ਸੀ, ਝੂਠ ਬੋਲ ਕੇ ਸਰਕਾਰ ਬਣਾਈ ਸੀ, ਆਪਾਂ ਸਾਰੇ ਜਾਣਦੇ ਹਾਂ। ਔਰ ਬਾਕੀ ਵੀ ਤੁਸੀਂ ਜਿਹੜੇ ਹੈਗੇ ਨੇ ਸਾਰੀਆਂ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਦੇਖਿਆ ਹੋਇਆ। ਔਰ ਮੈਂ ਤੇ ਸਾਰੇ ਅੱਗੇ ਇਹੋ ਅਪੀਲ ਕਰਨਾ ਕਿ ਜੀਵਨ ਗੁਪਤਾ ਜੀ ਸਾਡੇ ਬਹੁਤ ਹੀ ਸੀਨੀਅਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ, ਔਰ ਅਸੀਂ ਆਓ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਨੇ ਉਹ ਪਾ ਕੇ ਜਿਤਾ ਕੇ ਤੇ ਵਿਧਾਨ ਸਭਾ 'ਚ ਭੇਜੀਏ ਔਰ ਲੁਧਿਆਣੇ ਦਾ ਅਸੀਂ ਵਿਕਾਸ ਕਰਾਈਏ।
Thank you, thank you.
Sir, ਅੱਜ ਬੀਜੇਪੀ ਵੱਲੋਂ ਟਿਕਟ ਦਿੱਤੀ ਗਈ ਹੈ ਜੀਵਨ ਗੁਪਤਾ ਨੂੰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਧੰਨਵਾਦ ਕਰਦੇ ਹਾਂ ਸਾਡੀ ਹਾਈ ਕਮਾਨ ਦਾ, ਜਿਨ੍ਹਾਂ ਨੇ ਪਾਰਟੀ ਦੇ ਇੱਕ ਵਰਕਰ ਨੂੰ, ਜਿਹਨੇ ਆਪਣਾ ਜੀਵਨ ਆਪਣੇ ਸਾਰਾ ਭਾਰਤੀ ਜਨਤਾ ਪਾਰਟੀ ਦੀ ਸੇਵਾ 'ਚ ਲਗਾਇਆ ਔਰ ਬੀਜੇਪੀ ਦੇ ਬੜੇ ਪ੍ਰਮੁੱਖ ਅਹੁਦਿਆਂ 'ਤੇ ਰਹਿ ਕੇ ਕੰਮ ਕੀਤਾ, ਅੱਜ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ। ਸਾਰੇ ਕਾਰਜਕਰਤਾ 'ਚ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਤਸ਼ਾਹ ਦਾ ਮਾਹੌਲ ਆ, ਸਾਰੇ ਬੜੇ ਖੁਸ਼ ਨੇ ਔਰ ਸਾਰੇ ਡਟ ਕੇ ਇਸ ਚੁਣਾਵ ਦੇ ਵਿੱਚ ਇੱਥੋਂ ਭਾਰਤੀ ਜਨਤਾ ਪਾਰਟੀ ਨੂੰ ਜਿਤਾਉਣ ਦੇ ਲਈ, ਜੀਵਨ ਗੁਪਤਾ ਜੀ ਨੂੰ ਐਮ ਐਲ ਏ ਬਣਾਉਣ ਦੇ ਲਈ ਸਾਰੇ ਕਰਮਠ ਹੋ ਕੇ ਵਰਕ ਕਰਨ ਲਈ ਤਿਆਰ ਬੈਠੇ ਨੇ।
ਜੀ। ਕੀ ਲੱਗਦਾ ਪੂਰੇ ਇਮਾਨਦਾਰੀ ਨਾਲ ਨਿਭਾਉਣਗੇ ਜਿਹੜੇ ਕੰਮ ਦਿੱਤੇ ਜਾਣਗੇ ਪਾਰਟੀ ਵੱਲੋਂ ਉਹਨਾਂ ਨੂੰ?
ਮੈਂ ਕਿਹਾ ਜੀ, ਕੋਈ ਵੀ ਤੁਹਾਨੂੰ ਕਿਸੇ, ਦੇਖੋ, ਸਾਡਾ ਵਰਕਰ ਇਸ ਚੀਜ਼ ਦਾ ਵੀ ਇੰਤਜ਼ਾਰ ਨਹੀਂ ਕਰਦਾ। ਤੁਸੀਂ ਦੇਖ ਰਹੇ ਹੋ ਵੀ ਲਗਾਤਾਰ ਲੋਕ ਆਪਣਾ ਕੈਂਡੀਡੇਟ, ਆਪਣਾ ਚਿਹਰਾ ਲੈ ਕੇ ਲੋਕਾਂ 'ਚ ਵਿਚਰ ਰਹੇ ਸੀ।
ਜੀ। ਜੀ।
ਭਾਰਤੀ ਜਨਤਾ ਪਾਰਟੀ ਦਾ ਵਰਕਰ ਆਪਣਾ ਚੋਣ ਨਿਸ਼ਾਨ, ਆਪਣਾ ਵਿਜ਼ਨ, ਮੋਦੀ ਜੀ ਦੀਆਂ ਜੋ ਕੀਤੇ ਹੋਏ ਕੰਮ, ਭਾਰਤ ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਲੈ ਕੇ ਜਨਤਾ 'ਚ ਵਿਚਰ ਰਿਹਾ ਸੀ, ਉਸੇ ਉਤਸ਼ਾਹ ਨਾਲ ਵਿਚਰ ਰਿਹਾ ਸੀ ਔਰ ਕੈਂਡੀਡੇਟ ਇੱਕ ਚਿਹਰਾ ਆਉਣ ਦੇ ਨਾਲ ਉਹਨਾਂ ਦਾ ਉਤਸ਼ਾਹ ਹੋਰ ਡਬਲ ਜ਼ਿਆਦਾ ਅੱਗੇ ਵੱਡਾ ਹੋ ਕੇ ਉਹ ਜਨਤਾ ਦੇ ਵਿੱਚ ਜਾਣਗੇ ਅਤੇ ਜ਼ਿਆਦਾ ਉਤਸ਼ਾਹ ਦੇ ਨਾਲ ਕੰਮ ਕਰਨਗੇ।
ਜੀ। ਜਨਤਾ ਨੂੰ ਕੀ ਅਪੀਲ ਕਰੋ, ਕਿਸ ਤਰ੍ਹਾਂ ਜਿਹੜੇ ਵੋਟਾਂ ਪਾਉਣ, ਕਿਸ ਤਰ੍ਹਾਂ ਜਿਹੜਾ ਇਮਾਨਦਾਰ ਜਿਹੜਾ ਬੰਦਾ ਵਾ ਉਹਨੂੰ ਚੁਣਿਆ ਜਾਵੇ?
ਮੈਂ ਇਹੀ ਅਪੀਲ ਕਰੂੰਗਾ ਵੀ ਦੇਖੋ, ਆਪਾਂ ਵੈਸਟ ਹਲਕੇ 'ਚ ਖੜ੍ਹੇ ਹਾਂ।
ਇਹੀ ਵੈਸਟ ਹਲਕਾ ਜਿਹਦੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਜੇ ਅਸੀਂ ਬਿਜਲੀ ਦੀ ਗੱਲ ਕਰਦੇ ਹਾਂ ਤਾਂ ਕਹਿ ਦਿੰਦੇ ਆ ਵੀ ਬਿਜਲੀ ਅਸੀਂ ਚੌਵੀ ਘੰਟੇ ਕਰਤੀ, ਠੀਕ ਹੈ ਨਾ? ਕੱਲ੍ਹ ਭਗਵੰਤ ਮਾਨ ਜੀ ਵੀ ਬੜਾ ਹੁੰਮ ਹੁਮਾ ਕੇ ਬੋਲ ਰਹੇ ਸੀ ਸੀ ਕੋਲਾ ਸਰਪਲਸ ਹੋ ਗਿਆ। ਆ ਦੱਸੋ, ਇੱਥੇ ਅਸੀਂ ਖੜ੍ਹੇ ਹਾਂ ਭਾਰਤ ਨਗਰ ਚੌਂਕ 'ਚ, ਇੱਥੇ ਲਾਈਟ ਕਿਉਂ ਬੰਦ ਆ? ਕਿਉਂ ਬੰਦ ਆ? ਇਹ ਇਹਦਾ ਜਵਾਬ ਕੌਣ ਦਊਗਾ? ਡਿਵੈਲਪਮੈਂਟ ਦੀ ਅਸੀਂ ਗੱਲ ਕਰਦੇ ਹਾਂ, ਉਹ ਕਹਿੰਦੇ ਅਸੀਂ ਬਹੁਤ ਵੱਡੀ ਡਿਵੈਲਪਮੈਂਟ ਕਰਤੀ। ਤੁਸੀਂ ਆਪਾਂ ਇੱਥੇ ਸੌ ਮੀਟਰ ਤੱਕ ਚੱਲਦੇ ਹਾਂ, ਮੈਂ ਤੁਹਾਨੂੰ ਸੜਕ 'ਤੇ ਸੌ ਸੌ ਗੱਡੇ ਦਿਖਾ ਦਿੰਦਾ। ਅਰੇ ਇਹ ਡਿਵੈਲਪਮੈਂਟ ਤੁਸੀਂ ਜਿਹੜੀ ਲੋਕਾਂ ਦੀਆਂ ਅੱਖਾਂ 'ਚ ਹਨੇਰਾ, ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਲੋਕ ਸਮਝ ਰਹੇ ਨੇ, ਠੀਕ ਹੈ ਨਾ? ਉਹ ਜਿਹੜੇ ਸਰਕਾਰ ਵਰਸਸ ਤੁਸੀਂ ਮੁਕਾਬਲਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਤਾਂ ਲੋਕ ਸਰਕਾਰ ਤੋਂ ਦੁਖੀ ਨੇ, ਲੋਕ ਤੁਹਾਡੇ ਝੂਠਾਂ ਤੋਂ ਦੁਖੀ ਨੇ। ਇਸ ਕਰਕੇ ਲੋਕ ਇਹਨਾਂ ਨੂੰ ਨਗਲੈਕਟ ਔਰ ਇਹਨਾਂ ਨੂੰ ਇਗਨੋਰ ਕਰਨ ਦੇ ਮੂਡ ਦੇ ਵਿੱਚ ਨੇ।
ਠੀਕ ਹੈ, thank you, thank you.